ਜਿਹੜੇ ਕਿਸਾਨ ਵੀਰ, ਮੈਂ ਪਹਿਲਾਂ ਤਾਂ ਮੈਨੂੰ ਸੁਖਬੀਰ ਬਾਦਲ ਹੋਣਾਂ ਦੀ ਸਮਝ, ਉਹਨਾਂ ਦੀ ਸਮਝ ਮੇਰੀ ਸਮਝ ਤੋਂ ਬਾਹਰ ਹੈ। ਇਹ ਜਿਹੜਾ ਮੈਂ ਹੁਣੇ ਡਾਕੂਮੈਂਟਸ ਦੇ ਵਿੱਚ ਦਿਖਾ ਕੇ ਹਟਿਆ ਕਿ ਜਿਹੜੀਆਂ ਮ, ਜੋ ਮਾਸਟਰ ਪਲਾਨਸ ਨੇ, ਜਿਹਦੇ ਵਿੱਚ ਉਹਨਾਂ ਨੇ ਰੈਜ਼ੀਡੈਂਸ਼ੀਅਲ ਔਰ ਕਮਰਸ਼ੀਅਲ ਜ਼ੋਨਸ ਡਿਕਲੇਅਰ ਕੀਤੇ ਨੇ, ਇਹ ਉਹਨਾਂ ਦੀ ਸਰਕਾਰ ਵੇਲੇ ਹੋਏ ਨੇ, ਨੰਬਰ ਇੱਕ। ਨੰਬਰ ਦੋ, ਜਿਹੜਾ ਉਹਨਾਂ ਨੇ ਸਾਡੇ ਜਿਹੜੇ ਅ, ਤੁਸੀਂ ਕਹਿ ਰਹੇ ਹੋ ਕਿ ਅ, ਇਹ ਪੁੱਛਿਆ ਹੈ ਕਿ ਉਹਨਾਂ ਕਿਸਾਨ ਜਿਹੜੇ ਵੀਰ ਅੱਜ ਨਹੀਂ ਦੇਣਗੇ, ਉਹਨਾਂ ਦਾ ਸੀ ਐਲ ਯੂ ਨਹੀਂ ਹੋਊਗਾ। ਇਹਦੇ ਵਿੱਚ ਅੱਜ ਸ- ਕਿਸਾਨ ਵੀਰਾਂ ਨੂੰ ਆਪਸ਼ਨ ਹੈ ਕਿ ਚਾਹੇ ਉਹ ਉਹਦਾ ਪਲਾਟ ਲੈ ਲੈਣ, ਚਾਹੇ ਉਹ ਆਪ ਡਿਵੈਲਪਰ ਬਣ ਜਾਣ, ਨੌਂ ਏਕੜ ਦੇ ਕੇ ਤਿੰਨ ਏਕੜ ਦੀ ਗਰੁੱਪ ਹਾਊਸਿੰਗ ਲੈ ਲੈਣ, ਚਾਹੇ ਕਈ ਜਣੇ ਇਕੱਠੇ ਹੋ ਕੇ ਪੰਜਾਹ ਏਕੜ ਦੇ ਕੇ ਤੀਹ ਏਕੜ ਦੀ ਪਲਾਟਿੰਗ ਹੈ ਜਿਹੜੀ ਕਾਲੋਨੀ, ਉਹ ਕੱਟ ਲੈਣ। ਜੇ ਉਹ ਕਿਸਾਨ ਇਹ ਕੋਈ ਵੀ ਆਪਸ਼ਨ ਨਹੀਂ ਆਪਟ ਕਰਦੇ ਹੈਗੇ, that means ਉਹ ਖੇਤੀ ਕਰਨਾ ਚਾਹੁੰਦੇ ਨੇ। ਖੇਤੀ ਉਹ ਸਾਰੀ ਉਮਰ ਆਪਦੀ ਜ਼ਮੀਨ ਦੇ ਉੱਪਰ ਤਾਂ ਉਮਰ ਉਹ ਕਰ ਸਕਦੇ ਨੇ। ਪਰ ਹੁਣ ਇਹਦੇ 'ਚ ਸੀ ਐਲ ਯੂ ਕਿਉਂ ਨਹੀਂ ਅਲਾਊਡ ਹੋਊਗਾ? ਉਹਦਾ ਜਵਾਬ ਇਹ ਹੈ ਕਿ ਇਹਦਾ ਮਤਲਬ ਜੇ ਅੱਜ ਜੇ ਕਿਤੇ ਕਾਲੋਨੀ ਡਿਵੈਲਪ ਹੋ ਗਈ, ਅੱਜ ਉਸ ਬੰਦੇ ਕੋਲੇ ਦੋ ਏਕੜ ਜਾਂ ਪੰਜ ਏਕੜ ਜਾਂ ਦਸ ਏਕੜ ਨੇ ਤੇ ਉਹਨਾਂ ਦਸ ਏਕੜ ਦੇ ਵਿੱਚ ਜਦੋਂ ਕਾਲੋਨੀ ਆਸੇ-ਪਾਸੇ ਘਰ ਡਿਵੈਲਪ ਹੋ ਗਏ ਤੇ ਉਹ ਬੰਦਾ ਕੱਲ ਨੂੰ ਕਹੇ ਕਿ ਜੀ ਹੁਣ ਮੈਂ ਇਸ ਜ਼ਮੀਨ ਦੇ ਉੱਪਰ ਸੀ ਐਲ ਯੂ ਕਰਾ ਕੇ ਮੈਂ ਸ਼ਰਾਬ ਦੀ ਫੈਕਟਰੀ ਲਾ ਲਾਂ ਜਾਂ ਮੈਂ ਮੈਰਿਜ ਪੈਲੇਸ ਬਣਾ ਲਾਂ, ਸ਼ਰਾਬ ਦੀ ਫੈਕਟਰੀ ਨਾਲ ਪੂਰੇ ਇਲਾਕੇ ਦਾ, ਉਸ ਕਾਲੋਨੀ ਦਾ ਲੋਕਾਂ ਦਾ ਜੀਣਾ ਜਿਹੜਾ ਉਹ ਹਰਾਮ ਹੋ ਜਾਊਗਾ। ਮੈਰਿਜ ਪੈਲੇਸ ਬਣ ਗਿਆ, ਰਾਤ ਨੂੰ ਦੋ ਵਜੇ ਤੱਕ ਡੀਜੇ ਚੱਲੂਗਾ ਤੇ ਲੋਕਾਂ ਦੀ ਨੀਂਦ ਹੈ ਜਿਹੜੀ ਉਹ ਹਰਾਮ ਹੋ ਜਾਊਗੀ। ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ? ਜਿਹੜਾ ਬੰਦਾ ਡਿਵੈਲਪਮੈਂਟ ਚਾਹੁੰਦਾ ਹੈ, ਅਰਬਨਾਈਜੇਸ਼ਨ ਚਾਹੁੰਦਾ ਹੈ, ਉਹ ਸਾਡੇ ਨਾਲ ਹੱਥ ਮਿਲਾ ਲੇ, ਚਾਹੇ ਆਪ ਡਿਵੈਲਪਰ ਬਣ ਜੇ। ਜਿਹੜਾ ਕਰਨਾ ਹੀ ਖੇਤੀ ਚਾਹੁੰਦਾ ਹੈ, ਅੱਜ ਮੈਂ ਖੇਤੀ ਕਰਨੀ ਹੈ ਪਰ ਕੱਲ ਨੂੰ ਮੈਂ ਉਹ ਕਿਸੇ ਸ਼ਰਾਬ ਫੈਕਟਰੀ ਵਾਲੇ ਨੂੰ ਵੇਚ ਦੇਣੀ ਹੈ, ਇਹ ਤਾਂ ਕੋਈ ਵਾਜਬ ਗੱਲ ਨਹੀਂ ਹੈਗੀ। ਇਸੇ ਕਰਕੇ ਇਹ ਕੰਡੀਸ਼ਨ ਹੈ ਜਿਹੜੀ ਲਗਾਈ ਗਈ ਹੈ ਕਿ ਭਾਈ ਜਾਂ ਤਾਂ ਅੱਜ ਸਾਡੇ ਨਾਲ ਆ ਜਾਓ, ਨਹੀਂ ਕੱਲ ਨੂੰ ਤੁਸੀਂ ਉਸ ਅਰਬਨ ਐਸਟੇਟ ਦੀ, ਉਸ ਏਰੀਏ ਦੇ ਰੈਜ਼ੀਡੈਂਸ਼ੀਅਲ ਘਰਾਂ ਵਾਲੇ ਲੋਕਾਂ ਦੀ ਜ਼ਿੰਦਗੀ ਹਰਾਮ ਕਰਨ ਦੀ ਇਜਾਜ਼ਤ ਉਹ ਨਹੀਂ ਮਿਲਣੀ ਹੈਗੀ।